ਯਾਰੀ ਜੱਟ ਦੀ ਤੂਤ ਦਾ ਮੋਸਾ ਕਦੋਂ ਨਾ ਵਿਚਾਲੇ ਟੁੱਟਦੀ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming ਚੈਨਲ ਦੇ ਵਿੱਚ। ਦੋਸਤੋ, ਆਹ ਤੂਤ ਦਾ ਦਰਖਤ ਤੇ ਜਿਹਨੂੰ ਫਲ ਲੱਗਿਆ ਹੋਇਆ, ਯਾਨੀ ਕਿ ਗੋਲਾਂ ਲੱਗੀਆਂ ਹੋਈਆਂ ਨੇ। ਤੁਸੀਂ ਵੇਖ ਸਕਦੇ ਹੋ ਕਿੰਨੀਆਂ ਜ਼ਿਆਦਾ ਗੋਲਾਂ ਲੱਗੀਆਂ ਨੇ। ਕੁਝ ਕੁ ਲਾਲ ਨੇ ਤੇ ਕੁਝ ਕੁ ਪੱਕ ਕੇ ਕਾਲੀਆਂ ਹੋ ਚੁੱਕੀਆਂ ਨੇ। ਇਹ ਜੀ ਦਰਖਤ ਇੱਕ ਸੜਕ ਦੇ ਕਿਨਾਰੇ ਉੱਤੇ ਲੱਗਾ ਸੀ ਤੇ ਬਹੁਤ ਹੀ ਜ਼ਿਆਦਾ ਇਹਨੂੰ ਗੋਲਾਂ ਲੱਗੀਆਂ ਸੀ। ਤੇ ਆਪਾਂ ਬਚਪਨ ਵਿੱਚ ਤਕਰੀਬਨ ਸਾਰੇ ਹੀ ਬੱਚੇ ਵੀ ਇਹਨਾਂ ਨੂੰ ਖਾਣ ਦੇ ਬਹੁਤ ਸ਼ੌਕੀਨ ਹੁੰਦੇ ਨੇ। ਤੁਸੀਂ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਗੋਲਾਂ ਲੱਗੀਆਂ ਨੇ ਤੇ ਇੱਕ ਲਾਗੇ ਕਣਕ ਪੱਕ ਕੇ ਤਿਆਰ ਵਾ। ਤੇ ਤੁਸੀਂ ਵੇਖ ਸਕਦੇ ਹੋ ਤੂਤ ਦਾ ਦਰਖਤ। ਤੇ ਕਿਹੜੇ ਮੇਰੇ ਵੀਰ ਭਰਾ ਬਚਪਨ ਵਿੱਚ ਇੱਦਾਂ ਤੂਤ ਤੋਂ ਤੋੜ ਕੇ ਗੋਲਾਂ ਖਾਂਦੇ ਰਹੇ ਨੇ। ਤੁਸੀਂ ਦਰਖਤ ਵੇਖ ਸਕਦੇ ਹੋ, ਇਹਦੀ ਲੱਕੜ ਵੀ ਬਹੁਤ ਹੀ ਜ਼ਿਆਦਾ ਮਜ਼ਬੂਤ ਹੁੰਦੀ ਹੈ ਤੇ ਹੁਣ ਫਲ ਵੀ ਇਹਦਾ ਬਹੁਤ ਹੀ ਜ਼ਿਆਦਾ ਮਿੱਠਾ ਹੁੰਦਾ ਵਾ। ਤੁਸੀਂ ਚੈੱਕ ਕਰੋ ਜੀ ਗੋਲਾਂ ਕਾਲੀਆਂ ਕਾਲੀਆਂ, ਸੋ ਵੇਖ ਸਕਦੇ ਹੋ।